ਦੱਸਿਆ ਜਾਂਦਾ ਵੀ ਮੰਗੋਲਾਂ ਦੇ ਸਿਰ ਵੱਢ ਵੱਢ ਕੇ ਉਹਨੇ ਇੱਥੇ ਢੇਰ ਲਾਤਾ ਸੀਗਾ, ਸਿਰ ਹੀ ਸਿਰ ਕਰਤੇ ਸੀ, ਜਿਹਦੇ ਕਰਕੇ ਇਹਦਾ ਨਾਂ ਸੀਰੀ ਪੈ ਗਿਆ ਸੀ ਤੇ ਸੀਰੀ ਕਿਲ੍ਹਾ ਹੀ ਫਿਰ ਇਹਦਾ ਨਾਂ ਰੱਖਿਆ ਗਿਆ ਸੀਗਾ। ਇਹ ਅਲਾਉਦੀਨ ਖਿਲਜੀ ਨੇ ਬਣਾਇਆ ਸੀ, ਅਣਘੜਤ ਜੇ ਪੱਥਰਾਂ ਦਾ ਵਾ। ਬਾਰਾਂ ਸੌ ਸਤਾਨਵੇਂ ਤੋਂ ਲੈ ਕੇ ਤੇਰਾਂ ਸੌ ਸੱਤ ਦੇ ਦਰਮਿਆਨ ਦਾ ਜ਼ਿਕਰ ਮਿਲਦਾ ਵੀ ਇਹ ਹੌਜ਼ ਖਾਸ ਦੇ ਵਿੱਚ ਬਣਾਇਆ ਗਿਆ ਸੀ ਕਿਲ੍ਹਾ। ਹਰ ਕਮਰੇ 'ਚ ਮੈਂ ਖਾਸ ਦੇਖਿਆ ਆਹ ਚੀਜ਼ ਜ਼ਰੂਰ ਦਿੱਤੀ ਆ, ਨੰਬਰਿੰਗ ਕੀਤੀ ਹੋ ਸਕਦੀ ਆ, ਹਨਾ? ਕੀ ਹੋ ਸਕਦਾ ਇਹਦਾ ਤੁਸੀਂ ਵੀ ਦੱਸਿਓ। ਆਓ ਇਹਦੇ ਅੰਦਰ ਛੋਟਾ ਜਿਹਾ ਕਮਰਾ, ਆਜੋ। ਹਾਂ, ਇੱਥੇ ਰਹਿ ਕਿੰਨਾ ਠੰਡਾ ਵਾ ਇੱਥੇ, ਕਿਤੇ ਕਿੰਨੀ ਕਿਤੇ ਮਤਲਬ ਪਏ ਹੋਣਗੇ ਰਾਣੀਆਂ ਰਾਜੇ ਇੱਥੇ। ਅਲਾਉਦੀਨ ਖਿਲਜੀ ਦਾ ਪਰਿਵਾਰ, ਉਦੋਂ ਬਾਅਦ ਚ ਫਿਰੋਜ਼ ਸ਼ਾਹ ਤੁਗਲਕ ਹੋਣੀ, ਤੇ ਸਾਰਾ ਪੱਥਰਾਂ ਦਾ ਹੀ ਬਣਿਆ ਹੋਇਆ। ਹਵਾ ਆਉਣ ਨੂੰ ਚਾਨਣ ਦਾ ਪੂਰਾ ਪ੍ਰਬੰਧ ਸੀਗਾ। ਆਪਾਂ ਇੱਕ ਹੋਰ ਕੋਠੜੀ ਦੇ ਵਿੱਚ ਆ ਗਏ ਆ, ਹਨੇਰ ਕੋਠੜੀ ਦੇ ਵਿੱਚ। ਇਹ ਜਿੱਥੋਂ ਤੱਕ ਮੈਨੂੰ ਪ੍ਰਤੀਤ ਹੁੰਦਾ ਵਾ ਵੀ ਇਹ ਕਾਲ ਕੋਠੜੀ ਹੋਊਗੀ ਅਲਾਉਦੀਨ ਖਿਲਜੀ ਦੀ। ਕਿਸੇ ਨੂੰ ਗੁਪਤ ਕੈਦੀ ਕਰਕੇ ਰੱਖਣਾ ਤਾਂ ਇੱਥੇ ਕੈਦੀ ਰੱਖਦੇ ਹੋਣਗੇ। ਅੱਗੇ ਵੀ ਹੈ ਯਾਰ, ਹਨੇਰਾ ਕਾਫੀ ਆ। ਮਤਲਬ ਕਹਿ ਸਕਦੇ ਹਾਂ ਕਿ ਚੌਦ੍ਹਵੀਂ ਸਦੀ ਦਾ ਸਕੂਲ ਉੱਥੇ ਲੈ ਕੇ ਆ ਗਿਆ ਤੁਹਾਨੂੰ, ਮਦਰਸਾ ਜਿਹਨੂੰ ਕਹਿ ਦਿੰਦੇ ਆ। ਆਹ ਦੇਖੋ ਇੱਧਰਲੇ ਪਾਸੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਅਸੀਂ ਸੀਰੀ ਕਿਲੇ 'ਚ ਪਹੁੰਚ ਚੁੱਕੇ ਹਾਂ। ਸੀਰੀ ਕਿਲਾ ਪੈਂਦਾ ਵਾ Delhi ਦੇ ਵਿੱਚ। ਇਹ ਲੁਕਿਆ ਹੋਇਆ ਕਿਲਾ ਵਾ, ਬਹੁਤਿਆਂ ਨੂੰ ਇਹਦੇ ਬਾਰੇ ਨਹੀਂ ਪਤਾ, ਸਾਨੂੰ ਵੀ ਨਹੀਂ ਸੀ ਪਤਾ। ਜਦੋਂ ਇਤਿਹਾਸ ਪੜ੍ਹਨ ਲੱਗੇ ਤਾਂ ਵਿੱਚੋਂ ਇਹ ਲੱਭਿਆ। ਜਿੰਨਾ ਕਿਤਾਬ 'ਚ ਲੱਭਣਾ ਔਖਾ ਸੀ, ਉਨਾ ਹੀ ਇਹ ਧਰਤੀ ਤੇ ਲੱਭਣਾ ਔਖਾ ਸੀ। ਕਦੇ ਕਿਸੇ ਪਾਸੇ ਚਲੇ ਜਾਇਆ ਕਰੀਏ, ਕਦੇ ਕਿਸੇ ਪਾਸੇ ਚਲੇ ਜਾਇਆ ਕਰੀਏ। ਇਹਨੂੰ ਹੌਜ ਖਾਸ ਵਿਲੇਜ ਦੇ ਵਿੱਚ ਬਣਿਆ ਹੋਇਆ ਵਾ, ਉਸ ਏਰੀਏ 'ਚ ਕਹਿੰਦੇ ਆ। ਕਦੇ ਤੁਹਾਡਾ ਵੀ ਸਬੱਬ ਬਣੇ ਤਾਂ ਇੱਥੇ ਆ ਸਕਦੇ ਹੋ। ਅਲਾਉਦੀਨ ਖਿਲਜੀ ਨੇ ਬਣਵਾਇਆ ਸੀ ਇਹ ਮੰਗੋਲਾਂ ਤੋਂ ਰੱਖਿਆ ਦੇ ਲਈ। ਮੰਗੋਲਾਂ ਦੇ ਹਮਲੇ ਬਹੁਤ ਹੁੰਦੇ ਸੀਗੇ। ਆਹ ਖੂਬਸੂਰਤ ਝੀਲ ਹੁੰਦੀ ਸੀ, ਤਲਾਬ, ਇਹ ਵੀ ਇਹਨੂੰ ਅਲਾਉਦੀਨ ਖਿਲਜੀ ਨੇ ਬਣਵਾਇਆ ਸੀ। ਇਹਦੇ ਨਾਲ ਕੀ ਹੁੰਦਾ ਸੀਗਾ, ਸਾਰੇ ਸ਼ਹਿਰ ਨੂੰ ਪਾਣੀ ਸਪਲਾਈ ਹੁੰਦਾ ਸੀ ਉਸ ਦੌਰ ਦੇ ਵਿੱਚ ਤੇ ਲੋਕ ਇੱਥੋਂ ਪਾਣੀ ਪੀਂਦੇ ਸੀ। ਪਰ ਸਮੇਂ ਦਾ ਵੇਲਾ ਐਸਾ ਆਇਆ ਕਿ ਰੱਖ ਰਖਾਵ ਦੇ ਵਿੱਚ ਕਮੀ ਹੋ ਗਈ। ਸਮਾਂ ਬੀਤਿਆ ਤਾਂ ਇਹਦੀਆਂ ਜਿਹੜੀ ਆਸੇ-ਪਾਸੇ ਦੀਆਂ ਛੋਟੀ ਛੋਟੀ ਨਦੀਆਂ ਆਉਂਦੀਆਂ ਸੀ, ਉਹ ਬੰਦ ਹੋ ਗਈਆਂ, ਗਾਰ ਦੇ ਨਾਲ ਭਰ ਗਈਆਂ। ਫਿਰ ਕੁਝ ਸਮਾਂ ਬੀਤਿਆ ਤਾਂ ਫਿਰ ਫਿਰੋਜ਼ ਸ਼ਾਹ ਤੁਗਲਕ ਨੇ ਇਹਦੀ ਸਾਫ਼ ਸਫਾਈ ਕੀਤੀ ਤੇ ਫਿਰ ਇਹਦਾ ਪ੍ਰਬੰਧ ਸ਼ੁਰੂ ਕੀਤਾ। ਇਹ ਹੌਜ ਖਾਸ ਦੇ ਵਿੱਚ ਚੀਜ਼ ਝਰਨਾ ਸੀਗਾ, ਆਪਾਂ ਕਹਿ ਸਕਦੇ ਤਲਾਅ ਸੀ। ਹੁਣ ਫਿਰ ਦੁਬਾਰੇ ਥੋੜ੍ਹੀ ਥੋੜ੍ਹੀ ਸਫਾਈ ਕਰਕੇ ਇਹਨੂੰ ਬਣਾਇਆ ਗਿਆ। ਮੈਨੂੰ ਤਾਂ ਇਉਂ ਲੱਗਦਾ ਵੀ ਅਲਾਉਦੀਨ ਖਿਲਜੀ ਦਾ ਇਹ ਸਭ ਤੋਂ ਵਧੀਆ ਕੰਮ ਸੀਗਾ। ਅਲਾਉਦੀਨ ਖਿਲਜੀ ਉਹ ਸੀ ਜਿਹਨੇ ਸਭ ਤੋਂ ਪਹਿਲਾਂ ਘੋੜਿਆਂ ਨੂੰ ਦਾਗਣ ਦਾ ਕੰਮ ਚਲਾਇਆ ਸੀ ਭਾਰਤ ਦੇ ਵਿੱਚ। ਦਾਗਣਾ ਮਤਲਬ ਉਹਨੂੰ ਬ੍ਰਾਂਡਿੰਗ ਕਰਨਾ, ਚੰਗੇ ਘੋੜੇ ਕਿਹੜੇ ਆ, ਮਾੜੇ ਕਿਹੜੇ ਆ, ਉਹ ਸਾਰੀਆਂ ਚੀਜ਼ਾਂ ਦੀ ਆਪਾਂ ਗੱਲਬਾਤ ਕਰਾਂਗੇ। ਆਪਾਂ ਚੱਲ ਗਏ ਜੀ ਤਾਂ ਆਜੋ। ਇਹ ਸੀਰੀ ਕਿਲੇ ਦੇ ਵਿੱਚ ਆ, ਸੀਰੀ ਕਿਲੇ ਦੇ ਵਿੱਚ ਸੀਰੀ, ਸੀਰੀ ਤਾਂ ਦੂਜਾ ਸੁਣਿਆ ਹੋਊਗਾ ਤੁਸੀਂ, ਸੀਰੀ ਆਈਫੋਨ ਵਾਲੀ ਸੀਰੀ ਨਹੀਂ, ਦੂਜੀ।
ਤੁਹਾਨੂੰ ਮੈਂ ਖਾਸ ਗੱਲ ਦੱਸ ਦਿਆਂ, ਦੱਸਿਆ ਜਾਂਦਾ ਵੀ ਮੰਗੋਲਾਂ ਦੇ ਸਿਰ ਵੱਢ ਵੱਢ ਕੇ ਉਹਨੇ ਇੱਥੇ ਢੇਰ ਲਾਤਾ ਸੀਗਾ, ਸਿਰ ਹੀ ਸਿਰ ਕਰਤੇ ਸੀ, ਜਿਹਦੇ ਕਰਕੇ ਇਹਦਾ ਨਾਂ ਸੀਰੀ ਪੈ ਗਿਆ ਸੀ ਤੇ ਸੀਰੀ ਕਿਲ੍ਹਾ ਹੀ ਫਿਰ ਇਹਦਾ ਨਾਂ ਰੱਖਿਆ ਗਿਆ ਸੀਗਾ। ਇਹ ਅਲਾਉਦੀਨ ਖਿਲਜੀ ਨੇ ਬਣਾਇਆ ਸੀ, ਅਣਘੜਤ ਜੇ ਪੱਥਰਾਂ ਦਾ ਵਾ। ਬਾਰਾਂ ਸੌ ਸਤਾਨਵੇਂ ਤੋਂ ਲੈ ਕੇ ਤੇਰਾਂ ਸੌ ਸੱਤ ਦੇ ਦਰਮਿਆਨ ਦਾ ਜ਼ਿਕਰ ਮਿਲਦਾ ਵੀ ਇਹ ਹੌਜ਼ ਖਾਸ ਦੇ ਵਿੱਚ ਬਣਾਇਆ ਗਿਆ ਸੀ ਕਿਲ੍ਹਾ। ਦੇਖੋ, ਮੰਗੋਲਾਂ ਦੇ ਹਮਲੇ ਉਸ ਜ਼ਮਾਨੇ 'ਚ ਬਹੁਤ ਹੁੰਦੇ ਸੀਗੇ, ਉਹਨਾਂ ਦੀ ਰੱਖਿਆ ਦੇ ਲਈ ਇਹ ਕਿਲ੍ਹਾ ਬਣਾਇਆ ਗਿਆ ਸੀ। ਚਲੋ ਚੱਲਦੇ ਜਾਂਦੇ ਹਾਂ ਅੱਗੇ, ਆਪਾਂ ਗੱਲਾਂ ਵੀ ਕਰਦੇ ਹਾਂ। ਆਹ ਕੀ ਹੋ ਸਕਦਾ? ਦੋ ਪੁਆਇੰਟ ਦਿੱਤੇ ਹੋਏ ਆ, ਇਹ ਕੀ ਹੋ ਸਕਦੇ ਆ? ਇਹਦੀ ਸਮਝ ਜਾਂ ਤਾਂ ਕੋਈ ਕੁੰਡਾ ਲੱਗਣ ਦੀ ਥਾਂ ਹੋ ਸਕਦੀ ਆ, ਜਾਂ ਕੁਛ ਬ੍ਰਾਂਡਿੰਗ, ਕੁਛ ਨੰਬਰ ਪਲੇਟ, ਕਿਹੜੇ ਅਹੁਦੇ ਦਾ ਬੰਦਾ ਕੌਣ ਆ, ਉਹ ਕੀ ਰਹਿੰਦਾ ਹੋਵੇ। ਇੱਥੇ ਫਿਰੋਜ਼ ਸ਼ਾਹ ਤੁਗਲਕ ਦੀ ਮਦਰਸਾ ਵੀ ਹੈਗਾ ਵਾ ਤੇ ਉਹਦਾ ਮਕਬਰਾ ਵੀ ਹੈਗਾ। ਮਦਰਸਾ ਮਤਲਬ ਸਕੂਲ ਕਿਵੇਂ ਜਿਹੇ ਹੁੰਦੇ ਸੀ, ਉਹ ਵੀ ਤੁਹਾਨੂੰ ਦਿਖਾਊਂਗਾ। ਆਓ ਅੰਦਰ ਚੱਲ ਗਏ। ਆਹ ਲੈ, ਆਹ ਛੋਟਾ ਜਿਹਾ ਰਾਹ, ਇਹਦਾ ਮਤਲਬ ਕਾਫੀ ਆਹ ਛੱਤਾਂ ਡਿੱਗ ਚੁੱਕੀਆਂ ਨੇ ਇਹਦੀਆਂ, ਆਹ ਦੇਖ ਸਕਦੇ ਹੋ। ਢਲਾਊਦਾਰ ਛੱਤਾਂ ਸੀਗੀਆਂ। ਅਲਾਉਦੀਨ ਖਿਲਜੀ ਦਾ ਵੇਲਾ, ਚੌਦ੍ਹਵੀਂ ਸਦੀ ਦੀ ਗੱਲਬਾਤ ਕਰ ਰਹੇ ਹਾਂ। ਕਿਸ ਤਰੀਕੇ ਦੀਆਂ ਛੱਤਾਂ ਨੇ ਇਹਦੀਆਂ। ਆਜੋ ਇੱਧਰਲੇ ਪਾਸੇ ਚੱਲ ਗਏ। ਆਹ ਬਾਹਰਲੇ ਪਾਸੋਂ ਦ੍ਰਿਸ਼ ਸੀਗਾ, ਆਹ ਦੇਖ ਸਕਦੇ ਹੋ ਕਿਸ ਤਰੀਕੇ ਦਾ ਸਾਨੂੰ ਦ੍ਰਿਸ਼ ਨਜ਼ਰ ਆਊਗਾ, ਹਨਾ, ਕਮਾਲ ਹੀ ਸੀ। ਆਜੋ ਆਓ ਇੱਧਰਲੇ ਪਾਸੇ ਦੇਖੀਏ, ਬਹੁਤ ਸ਼ਾਨਦਾਰ ਚੀਜ਼ ਆ। ਆਹ ਦੇਖ ਸਕਦੇ ਹੋ ਕੁਛ ਉਸੇ ਜ਼ਮਾਨੇ ਦੇ ਹੀ ਕੁਛ ਨਮੂਨੇ ਬਚੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ। ਆਇਓ ਆਹ ਦੇਖੋ, ਜਿਹੜੀ ਆਪਾਂ ਨੰਬਰ ਪਲੇਟ ਦੀ ਗੱਲ ਕਰਦੇ ਸੀਗੇ, ਉਵੇਂ ਇਸੇ ਤਰੀਕੇ ਇੱਥੇ ਵੀ ਦਿੱਤਾ ਹੋਇਆ ਵਾ। ਸ਼ਾਇਦ ਇੱਥੇ ਥੱਲੇ ਜਾਂਦੀਆਂ ਪੌੜੀਆਂ ਹੋ ਸਕਦੀਆਂ। ਗੋਪੀ ਵੀਰੇ ਦਿਖਾਇਓ ਹਨਾ, ਥੱਲੇ ਧਰਤੀ ਦੇ ਥੱਲੇ ਜਾਂਦੀਆਂ ਹੋਈਆਂ ਕਰਤੀਆਂ ਦੇ ਨਜ਼ਰ ਆ ਰਹੀਆਂ ਪੌੜੀਆਂ ਹੋ ਸਕਦੀਆਂ ਇਹ, ਠੀਕ ਹੈ ਨਾ। ਇੱਧਰਲੇ ਪਾਸੇ ਵੀ ਸੇਮ, ਇੱਧਰ ਕੋਸ਼ਿਸ਼ ਕਰਾਂਗੇ ਆਪਾਂ ਜਾ ਸਕਦੇ। ਮਤਲਬ ਇਹਦੇ ਥੱਲੇ ਵੀ ਇੱਕ ਕਮਰੇ ਬਣਾਏ ਹੋਏ ਸੀ, ਗੁੱਝੇ ਕਮਰੇ, ਜਿੱਥੇ ਖਿਲਜੀ ਹੋਣੀ ਆਪਦਾ ਕੁਛ ਜ਼ਰੂਰੀ ਸਮਾਨ ਰੱਖਦੇ ਹੋਣਗੇ। ਆ ਆ ਗਏ ਆ। ਇੱਕ ਇੱਧਰਲੇ ਪਾਸੇ ਇਮਾਰਤ, ਕਿੱਡਾ ਡੋਮ ਕਿੱਡਾ ਵੱਡਾ ਇਹਦਾ ਯਾਰ, ਕਮਾਲ ਹੀ ਹੈ ਨਾ ਕਿਸ ਤਰੀਕੇ ਦੇ ਨਾਲ। ਇੱਧਰਲੇ ਪਾਸੇ ਵੀ ਆਓ, ਕਾਫੀ ਲੰਮਾ ਚੌੜਾ ਕਿਲ੍ਹਾ ਸੀਗਾ। ਜਿਹੜੀਆਂ ਪੌੜੀਆਂ ਉੱਤਰ ਕੇ ਇੱਧਰਲੇ ਪਾਸੇ ਹੋ ਸਕਦਾ ਉਤਰਦੀਆਂ ਹੋਣ, ਇਹ ਧਰਤੀ ਦੇ ਥੱਲੇ ਨੀਵਾਂ ਜਿਹਾ ਆਕਾਰ ਦੇ ਵਿੱਚ ਨਜ਼ਰ ਆਊਗਾ ਤੁਹਾਨੂੰ। ਦਰਸ਼ਨ ਵੀਰੇ ਕਿਵੇਂ ਆ ਮਾਹੌਲ ਇੱਧਰ?
ਬਹੁਤ ਵਧੀਆ ਮਾਹੌਲ ਆ ਬਾਈ, ਆ ਇੱਧਰ ਆ ਕੇ ਦੇਖੋ।
ਆਜੋ ਆਜੋ। ਆ ਦੇਖਿਓ ਕਿਰਾਂ, ਉਹ ਗੱਲ ਸੁਣੀ, ਆਪਾਂ ਬਾਹਰ ਹੀ ਖੜੇ ਆ ਪੱਥਰ ਜੇ ਤੇ ਹੀ।
ਹਾਂ,
ਤੇ ਦਰਸ਼ਨ ਵੀਰੇ ਆਹ ਆਹ ਦਿਖਾਓ ਗੋਪੀ ਵੀਰੇ ਕਿਸ ਤਰੀਕੇ ਦੇ ਨਾਲ ਇੰਟਰਲੋਕਿੰਗ ਸਿਸਟਮ ਦੇ ਨਾਲ ਬਣਾਇਆ ਹੋਇਆ ਵਾ। ਕੋਈ ਚੂਨਾ ਨਹੀਂ ਵਰਤਿਆ, ਕੁਛ ਨਹੀਂ ਵਰਤਿਆ, ਉਸੇ ਤਰੀਕੇ ਦੇ ਨਾਲ ਹੀ ਆ। ਇੱਧਰਲੇ ਬਾਹਰਲੇ ਪਾਸੇ ਬਹੁਤ ਖੂਬਸੂਰਤ ਬਾਗ ਹੁੰਦੇ ਸੀਗੇ ਤੇ ਇੱਧਰ ਪੰਛੀ ਘੁੰਮਦੇ ਉੱਡਦੇ ਫਿਰਦੇ ਤੁਹਾਨੂੰ ਦਿਸਣਗੇ। ਦੇਖੋ ਕਿਰਾ ਹੈ, ਆ ਆ ਰਹੇ ਆ ਰਹੇ ਪੰਛੀ ਆ ਗਏ ਤਾਂ ਦੀ। ਲੈ ਕਿਉਂ ਐਂ ਡਾਰਾਂ ਘੁੰਮਦੀਆਂ ਹੋਣਗੀਆਂ ਤੋਂ ਬਾਗ ਵਗੈਰਾ ਦੇ ਵਿੱਚ। ਆਜੋ ਇੱਧਰਲੇ ਪਾਸੇ ਚੱਲ ਗਏ ਆਪਾਂ। ਹੋਰ ਆ ਕਾਫੀ ਖੂਬਸੂਰਤ ਚੂਨੇ ਦੇ ਨਾਲ ਬਣਿਆ ਹੋਇਆ ਵਾ ਅਲਾਉਦੀਨ ਖਿਲਜੀ, ਜਿਹਨੇ ਚਿਤੌੜਗੜ੍ਹ ਤੇ ਹਮਲਾ ਕੀਤਾ ਸੀ। ਰਾਣੀ ਪਦਮਨੀ ਪਦਮਾਵਤੀ ਵਾਲਾ ਤੁਸੀਂ ਫਿਲਮ ਵੇਖੀ ਵੀ ਹੋਊਗੀ, ਆਹ ਦੇਖ ਸਕਦੇ ਹੋ। ਉਹਦੇ ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰਦੇ ਜਾਂਦੇ ਆ। ਇਹਨੇ ਇੱਕ ਚੋਰ ਮੀਨਾਰ ਵੀ ਬਣਾਇਆ ਸੀਗਾ, ਉਹਦੀ ਗੱਲਬਾਤ ਆਪਾਂ ਅੱਗੇ ਜਾ ਕੇ ਕਰਦੇ ਹਾਂ। ਤੌਰ ਦੇ ਨਾਲ ਇਹਦੇ ਗੁੰਬਦ ਵੀ ਡਿੱਗਣੇ ਸ਼ੁਰੂ ਹੋ ਚੁੱਕੇ ਆ, ਉਹਦੇ ਕਲੈਂਪ ਲਾ ਲਾ ਕੇ ਇਹਨੂੰ ਸਾਂਭਿਆ ਹੋਇਆ ਵਾ। ਤੁਹਾਨੂੰ ਨੇੜੇ ਕਰਕੇ ਦਿਖਾਓਗੇ, ਜ਼ੂਮ ਤੇ ਕਰਕੇ ਦਿਖਾ ਦਿਓ ਮਾੜਾ ਜਿਹਾ। ਆਹ ਦੇਖੋ, ਕਲੈਂਪ ਲਾ ਲਾ ਕੇ ਇਹਨੂੰ ਕੱਸਿਆ ਹੋਇਆ ਵਾ ਵੀ ਸਮੇਂ ਦੀ ਮਾਰ ਪਈ ਸੀ। ਅਸਲ ਦੇ ਵਿੱਚ ਨਾ ਸ਼ੇਰ ਸ਼ਾਹ ਸੂਰੀ ਨੇ ਵੀ ਇਹਦੇ ਤੇ ਹਮਲਾ ਕੀਤਾ ਸੀਗਾ। ਸ਼ੇਰ ਸ਼ਾਹ ਸੂਰੀ ਨੇ ਇਹਨੂੰ ਢਾਤਾ ਸੀਗਾ। ਉਹਨੇ ਢਾਹ ਕੇ ਫਿਰ ਜਿਹੜੇ ਇਹਦੇ ਮਟੀਰੀਅਲ ਸੀਗੇ ਦਾ ਪੱਥਰ ਬੱਟਾ ਜੋ ਵੀ ਸੀ, ਉਹ ਸਾਰੇ ਨੂੰ ਸ਼ੇਰਗੜ੍ਹ ਕਿਲ੍ਹਾ ਬਣਾਉਣ ਦੇ ਵਿੱਚ ਵਰਤ ਲਿਆ ਸੀ। ਮ- ਜਿੰਨੇ ਵੀ ਕਿਲ੍ਹੇ ਨੇ ਅਸਲ ਦੇ ਵਿੱਚ ਸ਼ੇਰ ਸ਼ਾਹ ਸੂਰੀ ਦੇ ਬਣਾਏ, ਜ਼ਿਆਦਾਤਰ ਉਹਨਾਂ ਦਾ ਨਾਂ ਸ਼ੇਰ ਸ਼ਾਹ ਸ਼ੇਰਗੜ੍ਹ ਹੀ ਨੇ। ਜਿਵੇਂ ਕਿ ਸ਼ੇਰਗੜ੍ਹ ਕਿਲ੍ਹਾ ਹੈਗਾ ਵਾ ਮੱਧ ਪ੍ਰ- ਰਾਜਸਥਾਨ ਦੇ ਵਿੱਚ ਆ ਗਿਆ, ਬਾਰਾਂ ਜ਼ਿਲ੍ਹੇ ਦੇ ਵਿੱਚ ਆ ਗਿਆ। ਸ਼ੇਰਗੜ੍ਹ ਕਿਲ੍ਹਾ ਇੱਕ ਧੌਲਪੁਰ ਦੇ ਵਿੱਚ ਆ ਗਿਆ। ਤੇ ਜਿਵੇਂ ਸ਼ੇਰ, ਮੇਰੇ ਖਿਆਲ ਚ ਜਿਹੜਾ ਪੁਰਾਣਾ ਕਿਲ੍ਹਾ Delhi ਦਾ, ਇਹਨੂੰ ਵੀ ਸ਼ੇਰਗੜ੍ਹ ਸ਼ਾਇਦ ਕਿਹਾ ਜਾਂਦਾ ਸੀ ਕੁਛ ਕੁਝ ਵਿੱਚ ਸੁਣਦੇ ਆ। ਆ ਪੌੜੀਆਂ ਉਤਰ ਰਹੇ ਹਾਂ ਆਪਾਂ ਇਸ ਵਕਤ। ਆ ਜਾਓ ਪੰਛੀ, ਕਿੰਨਾ ਰਮਣੀਕ ਮਾਹੌਲ ਆ। ਆਹ ਕੀ ਹੋ ਸਕਦਾ? ਹਰ ਕਮਰੇ 'ਚ ਮੈਂ ਖਾਸ ਦੇਖਿਆ ਆਹ ਚੀਜ਼ ਜ਼ਰੂਰ ਦਿੱਤੀ ਆ, ਨੰਬਰਿੰਗ ਕੀਤੀ ਹੋ ਸਕਦੀ ਆ, ਹਨਾ? ਕੀ ਹੋ ਸਕਦਾ ਇਹਦਾ ਤੁਸੀਂ ਵੀ ਦੱਸਿਓ। ਆਓ ਇਹਦੇ ਅੰਦਰ ਛੋਟਾ ਜਿਹਾ ਕਮਰਾ, ਆ ਜਾਓ। ਹਾਂ, ਇੱਥੇ ਰਹਿ ਕਿੰਨਾ ਠੰਡਾ ਵਾ। ਇੱਥੇ ਕਿਤੇ ਕਿੰਨੀ ਕਿਤੇ ਮਤਲਬ ਪਏ ਹੋਣਗੇ ਰਾਣੀਆਂ ਰਾਜੇ ਇੱਥੇ। ਅਲਾਉਦੀਨ ਖਿਲਜੀ ਦਾ ਪਰਿਵਾਰ, ਉਦੋਂ ਬਾਅਦ ਚ ਫਿਰੋਜ਼ ਸ਼ਾਹ ਤੁਗਲਕ ਹੋਣੀ, ਤੇ ਸਾਰਾ ਪੱਥਰਾਂ ਦਾ ਹੀ ਬਣਿਆ ਹੋਇਆ। ਹਵਾ ਆਉਣ ਨੂੰ ਚਾਨਣ ਦਾ ਪੂਰਾ ਪ੍ਰਬੰਧ ਸੀਗਾ। ਉਹ ਦੇਖੋ, ਰੋਸ਼ਨੀ ਆਉਣ ਦੇ ਵਾਸਤੇ ਬਾਹਰਲੇ ਪਾਸੋਂ ਦਿਸ ਰਿਹਾ ਨਾ ਤੁਹਾਨੂੰ ਸਾਫ਼ ਤੌਰ ਤੇ, ਹਵਾ ਆਉਣ ਨੂੰ ਇਸ ਤਰੀਕੇ ਦਾ ਕੰਮ ਹੁੰਦਾ ਸੀ ਕਮਰੇ ਦੇ ਵਿੱਚ, ਕਿਉਂਕਿ ਉਦੋਂ ਕਿਹੜਾ ਲਾਈਟ ਹੁੰਦੀ ਸੀਗੀ, ਬਿਜਲੀ ਲੈਂਪ ਲੂੰਪ ਸੀ। ਘੱਟੋ ਘੱਟ ਜਿੰਨੀ ਕੋਸ਼ਿਸ਼ ਹੁੰਦੀ ਫਿਰ ਖਰਚਾ। ਆਹ ਦੇਖੋ ਛੋਟੇ ਛੋਟੇ ਕਮਰੇ, ਆਹ ਦੇਖ ਸਕਦੇ ਹੋ, ਛੋਟੇ ਛੋਟੇ ਕਮਰੇ ਸੀਗੇ ਨਿੱਕੇ ਨਿੱਕੇ। ਇਹ ਹੋ ਸਕਦਾ ਉਹਨਾਂ ਵਾਸਤੇ ਹੁਣ ਜਿਹੜੇ ਪਹਿਰੇਦਾਰ, ਹੁਣ ਰੱਖਿਆ ਫੋਰਸ ਵੀ ਹੁੰਦੀ ਹੋਊਗੀ। ਇੱਥੋਂ ਤਾਂ ਤੋਂ ਦਿਖਾਓਗੇ ਤੁਸੀਂ, ਬਹੁਤ ਉੱਚੀ ਇਮਾਰਤ ਆ। ਅਣਘੜਤ ਪੱਥਰ ਵੀ ਹੈਗੇ ਆ ਤੇ ਵਧੀਆ ਤਰੀਕੇ ਨਾਲ ਘੜੇ ਹੋਏ ਪੱਥਰ ਵੀ ਤੁਹਾਨੂੰ ਨਜ਼ਰ ਆ ਜਾਣਗੇ। ਆਹ ਦੇਖੋ, ਆਜੋ, ਕਾਫੀ ਹਨੇਰਾ ਜਿਹਾ ਲੱਗ ਰਿਹਾ। ਹਾਂ, ਆਹ ਦੇਖੋ ਵਿਚਕਾਰਲੀ ਛੱਤ ਨੂੰ ਤਰਜੀਹ, ਜਿੱਥੋਂ ਆਪਾਂ ਤਾਂ ਤੋਂ ਆਏ ਉਹਨੂੰ ਛੱਤ ਨੂੰ ਤਰਜੀਹ ਦੇਣ ਲਈ ਆਪ ਥੱਲੇ ਪਿੱਲਰ ਵੀ ਲਾਇਆ ਹੋਇਆ ਸੀਗਾ ਉਸੇ ਦੌਰ ਦਾ, ਵੀ ਛੱਤ ਦਬ ਨਾ ਜਾਵੇ, ਹਨਾ। ਪ੍ਰਬੰਧ ਤਾਂ ਪੱਕੇ ਸੀਗੇ। ਆਜੂਗਾ ਜੀ ਸਹੀ, ਆਜੋ ਇੱਧਰਲੇ ਪਾਸੇ। ਹਨੇਰੇ ਜਿਹੇ ਚ ਆ ਗਏ ਆ। ਜਿਹੜੀਆਂ ਪੌੜੀਆਂ ਤਾਂ ਤੋਂ ਮੈਂ ਜ਼ਿਕਰ ਕਰਦਾ ਸੀ, ਉਹ ਪੌੜੀਆਂ ਇੱਥੋਂ ਉਤਰਦੀਆਂ ਸੀ ਅਲਾਉਦੀਨ ਖਿਲਜੀ ਦੇ ਕਿਲ੍ਹੇ ਦੀਆਂ। ਸੀਰੀ ਕਿਲ੍ਹਾ, ਜਿੱਥੇ ਸਰ ਵੱਢ ਵੱਢ ਕੇ ਮੰਗੋਲਾਂ ਦੇ ਢੇਰ ਲਾਤਾ ਸੀ, ਤੇ ਇਸੇ ਕਰਕੇ ਸਿਰੀ ਕਿਲ੍ਹੇ ਦਾ ਨਾਂ ਪੈ ਗਿਆ ਸੀ। ਇਹ ਤੁਰਕ ਅਫਗਾਨ ਸ਼ੈਲੀ ਦੇ ਵਿੱਚ ਬਣਿਆ ਹੋਇਆ ਕਿਲ੍ਹਾ ਵਾ। ਆ ਜਾਓ ਇੱਧਰਲੇ ਪਾਸੇ ਕੀ ਆ?
ਹਾਂ ਦੇਖੋ, ਤਾਂ ਤੱਕ ਖੁੱਲ੍ਹਾ ਤੁਹਾਨੂੰ ਨਜ਼ਰ ਆਊਗਾ, ਇਹਦੀ ਛੱਤ ਡਿੱਗ ਚੁੱਕੀ ਆ। ਮਤਲਬ ਥੋੜ੍ਹੀ ਥੋੜ੍ਹੀ ਮੋਰਚੇਬੰਦੀ ਵਾਂਗੂ ਕੀਤਾ ਹੁੰਦਾ ਜਿਵੇਂ ਬਹੁਤ ਗੁਪਤ ਤਰੀਕੇ ਨਾਲ। ਮੈਂ ਕਹਿੰਦਾ ਜੇ ਕਿਸੇ ਨੇ ਜਵਾਕ ਨੇ ਇਲਤ ਕਰਕੇ ਲੁਕਣਾ ਹੋਵੇ ਤਾਂ ਬੰਦਾ ਉਹਨੂੰ ਸਾਰਾ ਦਿਨ ਹੀ ਲੱਭ ਸਕਦਾ, ਕਿਉਂ ਵੀ ਜਵਾਕਾਂ ਦੇ ਇਲਤ ਕਰਕੇ ਲੁਕਣ ਵਾਸਤੇ। ਤੇ ਆਹ ਨਿੱਕੇ ਨਿੱਕੇ ਕਮਰੇ ਸਾਰੇ, ਕੁਛ ਆਪਾਂ ਇਹਦੇ ਵਿੱਚ ਜਾ ਕੇ ਦੇਖੀਏ ਜਿਵੇਂ, ਆ ਜਾਓ। ਆਹ ਦੇਖ ਸਕਦੇ ਹੋ ਆਹ ਕਿਸ ਤਰੀਕੇ ਦੀਆਂ ਨਿੱਕੇ ਨਿੱਕੇ ਹੀ ਆ। ਇਹ ਸਿੰਗਲ ਬੈੱਡਰੂਮ ਹੋਣਗੇ, ਇੱਕ ਬੰਦੇ ਵਾਸਤੇ ਇੱਕ ਰੂਮ ਸਰ ਬਚਾਇਓ ਤੇ ਹੋਣਗੇ। ਇੱਕ ਆਹ ਵੀ ਇੱਧਰ ਹੀ ਸੇਮ ਸਾਰੇ ਇਸੇ ਤਰੀਕੇ ਦੇ ਨਾਲ ਹੀ ਅਣਘੜਤ ਪੱਥਰਾਂ ਦੇ ਨਾਲ ਬਣੀ ਹੋਈ ਇਮਾਰਤ ਆ। ਇਹਦੇ ਨਾਲ ਫਿਰ ਆਹ ਥੱਲੇ ਜਿਹੜਾ ਆਹ ਆ ਗਿਆ ਤਲਾਬ ਆ ਗਿਆ, ਸ਼ਾਹੀ ਤਲਾਬ ਕਹਿ ਸਕਦੇ ਆ। ਤੇ ਆਹ ਤਾਂ ਵਾਲੀ ਸਾਰੀ ਉੱਤੇ ਇਮਾਰਤ ਤੁਹਾਨੂੰ ਨਜ਼ਰ ਪੈ ਜਾਊਗੀ। ਆਹ ਦੇਖੋ ਵੀ ਕਿਸ ਤਰੀਕੇ ਦੀ ਇਮਾਰਤ ਆ। ਮੈਂ ਦੱਸਿਆ ਵੀ ਅਲਾਉਦੀਨ ਖਿਲਜੀ ਨੇ ਇੱਕ ਨਾ ਚੋਰ ਮੀਨਾਰ ਵੀ ਬਣਾਇਆ ਸੀਗਾ। ਚੋਰ ਮੀਨਾਰ 'ਚ ਕੀ ਸੀਗਾ, ਜੇ ਕੋਈ ਸ਼ਹਿਰ 'ਚ ਬੰਦਾ ਚੋਰੀ ਕਰਦਾ, ਸਿਰ ਕੱਟਣਾ, ਉਹਦੇ ਤੇ ਟੰਗ ਦੇਣਾ ਬੰਦੇ ਨੂੰ। ਪਤਾ ਗਾਂਹ ਵਾਲੇ ਫਿਰ ਦੂਜੇ ਚੋਰੀਆਂ ਕਰਨ ਨੂੰ ਹਟ ਗਏ ਸੀ। ਮਤਲਬ ਇਹ ਜਿਹਾ ਇੰਨਾ ਗਰਮ ਸੁਭਾਅ ਸੀਗਾ ਅਲਾਉਦੀਨ ਖਿਲਜੀ ਦਾ। ਇਹ ਪੌੜੀਆਂ ਤਾਂ ਵਾਲੇ ਪਾਸੇ ਜਾਣਗੀਆਂ, ਖੈਰ ਆਪਾਂ ਤਾਂ ਬਲਦ ਵਾਲੇ ਪਾਸੇ ਜਾਵਾਂਗੇ, ਆਜੋ। ਤੇ ਇਹ ਜਗ੍ਹਾ ਉਹ ਵੀ Delhi ਦੇ ਵਿੱਚ ਹੀ ਹੈ ਚੋਰ ਮੀਨਾਰ। ਚੋਰ ਮੀਨਾਰ ਵੀਡੀਓ ਆਪਣੇ YouTube channel ਤੇ ਪਈ ਆ, ਤੁਸੀਂ ਉੱਥੇ ਜਾ ਕੇ ਵੀ ਵੇਖ ਸਕਦੇ ਹੋ। ਆ ਕੁਛ ਹੋਰ ਕਮਰੇ ਆ ਗਏ, ਆਜੋ। ਹਾਂ ਆਹ ਦੇਖੋ, ਇਹਦੀ ਸ਼ੈਲੀ ਥੋੜ੍ਹੀ ਜਿਹੀ ਇਹ ਤੁਗਲਕ ਸ਼ੈਲੀ ਦਾ ਬਣਿਆ ਹੋਇਆ ਵਾ। ਇਹ ਫਿਰੋਜ਼ ਸ਼ਾਹ ਤੁਗਲਕ ਵੇਲੇ ਦਾ ਨਿਰਮਾਣ ਹੋਇਆ ਹੋਊਗਾ। ਆਹ ਦੇਖ ਸਕਦੇ ਹੋ ਕਿਸ ਤਰੀਕੇ ਦਾ ਢੰਗ ਤਰੀਕਾ। ਆਜੋ ਜੀ ਆਜੋ। ਇੱਥੋਂ ਤੁਸੀਂ ਇਹ ਆਪਾਂ ਕਹਿ ਸਕਦਾ ਕਿ ਨੀਵੇਂ ਪਾਸੇ ਨੂੰ ਆ, ਧਰਤੀ ਦੇ ਥੱਲੇ ਜਿਹੇ ਪਾਸੇ ਆ, ਬਹੁਤ ਨੀਵਾਂ ਬਣਿਆ ਹੋਇਆ, ਉੱਚੀ ਇਮਾਰਤ ਪਹਿਲੀ ਮੰਜ਼ਿਲ ਥੱਲੇ ਹੀ ਆ ਆਪਾਂ ਗਰਾਊਂਡ ਲੈਵਲ ਤੇ। ਇੱਥੋਂ ਐਂ ਦਿਖਾਉਂਦੇ ਜਾਇਓ, ਦੇਖੋ ਕਿਸ ਤਰੀਕੇ ਦੇ ਉੱਬੜ ਖਾਬੜ ਪੱਥਰਾਂ ਨੂੰ ਇਕੱਠਾ ਕਰਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮਿਸਤਰੀ ਲੱਗੇ ਹੋਣਗੇ, ਫਿਰ ਕਿਤੇ ਜਾ ਕੇ ਇਹ ਚੀਜ਼ ਤਿਆਰ ਹੋਈ ਹੋ ਇਮਾਰਤ ਕਿਲ੍ਹਾ। ਲੈ ਆ ਇੱਧਰਲੇ ਪਾਸੇ ਫੁੱਲ ਲੱਗੇ ਹੋਏ ਆ, ਆਹ ਡਿਜ਼ਾਈਨ ਕੀਤਾ ਜਾਲੇ ਆ। ਆਹ ਦੇਖੋ ਲੈ ਕਿਸ ਤਰੀਕੇ ਦੇ ਫੁੱਲ ਪਾ ਕੇ ਕਿੰਨੀ ਖੂਬਸੂਰਤੀ ਦੇ ਨਾਲ ਇਹਨੂੰ ਸ਼ਿੰਗਾਰਿਆ ਹੋਇਆ ਵਾ। ਆਪਾਂ ਤੇ ਇਹ ਕੀ ਹੋ ਸਕਦਾ ਸੀਗਾ? ਇਹ ਬੈਠਕ ਹੋ ਸਕਦਾ ਨਮਾਜ਼ ਅਦਾ ਕਰਨ ਵਾਸਤੇ ਹੋਵੇ, ਇਹ ਹੋ ਸਕਦੇ ਆ। ਇੱਧਰ ਆਈਏ, ਇੱਧਰ ਜਾ ਕੇ ਦੇਖਦੇ ਆ ਆਪਾਂ। ਆਪਾਂ ਇੱਕ ਹੋਰ ਕੋਠੜੀ ਦੇ ਵਿੱਚ ਆ ਗਏ ਆ, ਹਨੇਰ ਕੋਠੜੀ ਦੇ ਵਿੱਚ। ਇਹ ਜਿੱਥੋਂ ਤੱਕ ਮੈਨੂੰ ਪ੍ਰਤੀਤ ਹੁੰਦਾ ਵਾ ਵੀ ਇਹ ਕਾਲ ਕੋਠੜੀ ਹੋਊਗੀ ਅਲਾਉਦੀਨ ਖਿਲਜੀ ਦੀ। ਕਿਸੇ ਨੂੰ ਗੁਪਤ ਕੈਦੀ ਕਰਕੇ ਰੱਖਣਾ ਤਾਂ ਇੱਥੇ ਕੈਦੀ ਰੱਖਦੇ ਹੋਣਗੇ। ਅੱਗੇ ਵੀ ਆ ਯਾਰ, ਹਨੇਰਾ ਕਾਫੀ ਆ।
ਹਾਂ, ਇਹ ਕਾਲ ਕੋਠੜੀ ਦੀ ਤਰ੍ਹਾਂ ਇਹਨੂੰ ਵਰਤਦੇ ਹੋਣਗੇ ਅਲਾਉਦੀਨ ਖਿਲਜੀ ਹੁਣੀ। ਆ ਜਾਓ ਇੱਧਰਲੇ ਪਾਸੇ, ਤੇ ਨਾਲ ਹੀ ਇੱਧਰਲੇ ਪਾਸੇ ਆਪਾਂ ਬਾਹਰ ਨਿਕਲੇ ਆਏ ਆ ਤੇ ਇੱਧਰ ਆਪਾਂ ਤਾਂ ਜਾ ਸਕਦੇ ਸੀਗੇ। ਇਹ ਹੁੰਦਾ ਸੀ ਫਿਰੋਜ਼ ਸ਼ਾਹ ਤੁਗਲਕ ਦਾ ਬਣਾਇਆ ਸਕੂਲ, ਜਿਹਨੂੰ ਮਦਰਸਾ ਕਹਿ ਸਕਦੇ ਆ। ਆ ਜਾਓ। ਉਸ ਜ਼ਮਾਨੇ ਦੇ ਵਿੱਚ ਮਦਰਸਾ ਇਸ ਤਰੀਕੇ ਦਾ ਸੀ, ਜਿੱਥੇ ਵਿਦਿਆਰਥੀ ਪੜ੍ਹਦੇ ਸੀਗੇ, ਐਜੂਕੇਸ਼ਨ ਲੈਂਦੇ ਸੀ ਉਸ ਦੌਰ ਦੀ ਜੋ ਸਿੱਖਿਆ ਹੁੰਦੀ ਹੋਊਗੀ, ਹੈ ਨਾ, ਧਾਰਮਿਕ ਜਾਂ ਜੋ ਵੀ ਸੀ, ਹੈ ਨਾ। ਆਹ ਸਾਰੇ ਸਕੂਲ ਦੀਆਂ ਇਮਾਰਤਾਂ ਨੇ। ਆਹ ਵੱਡਾ ਬਰਾਂਡਾ ਵਾ, ਇਹ ਉੱਥੇ ਉਹਨਾਂ ਦੀਆਂ ਕਲਾਸਾਂ ਲੱਗਦੀਆਂ ਹੋਣਗੀਆਂ, ਸਾਰੇ ਬੈਠ ਜਾਂਦੇ ਹੋਣਗੇ। ਇੱਥੇ ਸਾਰੀਆਂ ਕਲਾਸਾਂ ਲੱਗਦੀਆਂ ਸੀ। ਮਤਲਬ ਕਹਿ ਸਕਦੇ ਹਾਂ ਕਿ ਚੌਦ੍ਹਵੀਂ ਸਦੀ ਦਾ ਸਕੂਲ ਉੱਥੇ ਲੈ ਕੇ ਆ ਗਿਆ ਤੁਹਾਨੂੰ, ਮਦਰਸਾ ਜਿਹਨੂੰ ਕਹਿ ਦਿੰਦੇ ਆ। ਆਹ ਦੇਖੋ ਇੱਧਰਲੇ ਪਾਸੇ ਕਾਫੀ ਪਿੱਲਰ ਲੱਗੇ ਹੋਏ ਆ, ਪੱਥਰ ਕਈ ਕਿਸਮ ਦੇ ਵਰਤੇ ਗਏ ਆ ਇਹਦੇ ਵਿੱਚ ਵੀ। ਇਹ ਸਾਰੇ ਸਕੂਲ ਦੇ, ਕਿਉਂਕਿ ਛੋਟੇ ਵੱਡੇ ਹੋਣਗੇ, ਅੱਡ ਅੱਡ ਜਮਾਤਾਂ ਹੋਣਗੀਆਂ, ਤੇ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਇੱਥੇ ਪੜ੍ਹਾਈ ਕਰਾਈ ਜਾਂਦੀ ਹੋਊਗੀ। ਆ ਕੁਛ ਨਿਸ਼ਾ- ਨਿਸ਼ਾਨੀਆਂ ਬਚੀਆਂ ਹੋਈਆਂ, ਪਿੱਲਰ ਬਚੇ ਹੋਏ ਨੇ। ਇੱਥੇ ਸ਼ੇਰ ਸ਼ਾਹ ਸੂਰੀ ਨੇ ਢਾਤਾ ਸੀ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿਲ੍ਹੇ ਦੇ ਵਿੱਚ। ਆਹ ਕੁਛ ਵੱਡੇ ਵੱਡੇ ਪੱਥਰ ਉੱਤੇ ਖੜੀ ਇਮਾਰਤ ਆ, ਅਡੋਲ ਖੜੀ ਆ ਹਜੇ ਵੀ। ਅਲਾਉਦੀਨ ਖਿਲਜੀ ਦਾ ਉਹ ਕੰਮ ਬਹੁਤ ਚੰਗਾ ਲੱਗਿਆ ਮੈਨੂੰ, ਜਿਹੜਾ ਉਹਨੇ ਆਹ ਪਾਣੀ ਵਾਲਾ ਕੀਤਾ, ਜਾਂ ਇਸ ਤੋਂ ਬਿਨਾਂ ਚੋਰ ਮੀਨਾਰ ਬਣਾਇਆ। ਯਾਰ ਚੋਰੀਆਂ ਤਾਂ ਬੰਦ ਕਰਾਤੀਆਂ ਸੀ ਨਾ ਘੱਟੋ ਘੱਟ। ਆਹ ਕੀ ਕਿਵੇਂ ਬੈਠਾ ਨੇੜੇ ਕਰਕੇ ਦਿਖਾ ਦਿਓ, ਲੈ ਵੀਡੀਓ ਬਣਾਈ ਜਾਂਦਾ ਤੇਰੀ, ਖੋਹ ਨਾ ਲਵੇ। ਤੇ ਕਾਫੀ ਰਮਣੀਕ ਮਾਹੌਲ ਸੀ, ਕੁਛ ਖੰਡਰ ਬਚੇ ਹੋਏ ਨੇ ਆਹਾ ਇੱਧਰਲੇ ਪਾਸੇ ਇਮਾਰਤ ਦੇ। ਤੇ ਚਲੋ ਆਪਾਂ ਇੱਧਰ ਚੱਲਦੇ ਆਂ। ਇਹ ਕੀ ਚੀਜ਼ ਆ, ਇੱਧਰ ਵੀ ਆਪਾਂ ਦੇਖਦੇ ਆਂ। ਤਿੰਨ ਗੁੰਬਦ ਨਜ਼ਰ ਆਉਣਗੇ ਇੱਧਰਲੇ ਪਾਸੇ, ਇਹਦੀ ਵੀ ਆਪਾਂ ਗੱਲਬਾਤ ਕਰਦੇ ਆਂ। ਆਹ ਦੇਖੋ, ਆਹ ਦੇਖ ਸਕਦੇ ਹੋ, ਕੁਛ ਭੁੱਲ ਭੁਲਈਆ ਦੀ ਤਰ੍ਹਾਂ ਬਣਾਈ ਹੋਈ ਇਮਾਰਤ ਜੀ ਜਾਪਦੀ ਆ ਇਹ। ਇਹਨਾਂ ਦਾ ਨਿਰਮਾਣ ਕਿਸ ਕੰਮ ਲਈ ਕੀਤਾ ਗਿਆ ਹੋਊਗਾ ਇਹਦੇ ਬਾਰੇ ਪਤਾ ਨਹੀਂ। ਕਾਰਨ ਜੇ ਕਬਰਾਂ ਹੁੰਦੀਆਂ ਤਾਂ ਕਬਰਾਂ ਤਾਂ ਕਿਤੇ ਦੀਂਦੀਆਂ ਨਹੀਂ, ਨਾਮੋ ਨਿਸ਼ਾਨ ਹੈ ਨਹੀਂ ਕਬਰਾਂ ਦਾ ਤਾਂ ਥੱਲੇ ਜ਼ਮੀਨ ਦੇ ਉੱਤੇ। ਪਰ ਡਿੱਗ ਰਹੇ ਆ ਪੱਥਰ, ਇਹਦੇ ਛੱਜੇ ਕਾਫੀ ਸੀ, ਜਿਵੇਂ ਇੱਕ ਛੱਜਾ ਆ ਬਚਿਆ ਹੋਇਆ ਵਾ, ਬਾਕੀ ਦੇ ਨਾਲ ਦੇ ਟੁੱਟ ਕੇ ਡਿੱਗ ਚੁੱਕੇ ਆ ਹਨਾ ਸਮੇਂ ਦੇ ਹਾਲਾਤਾਂ ਦੇ ਨਾਲ। ਤੇ ਬਾਕੀ ਆਜੋ ਇੱਧਰ ਚੱਲਦੇ ਆਂ, ਦੇਖਦੇ ਆਂ। ਸਾਰੇ ਆ ਤਿੰਨ ਗੁੰਬਦ ਬਣੇ ਆ, ਇਹ ਹੋ ਸਕਦਾ ਬੈਠਣ ਉੱਠਣ ਨੂੰ ਵਾਧੂ ਕੋਈ ਆਮ ਦੀ ਤਾਂ ਬੰਦੇ, ਆਮ ਬੰਦੇ ਆ ਕੇ ਚਲੋ ਬਾਹਰ ਬਾਹਰ ਉੱਥੇ ਹਨਾ, ਇਸ ਤਰੀਕੇ ਦੇ ਨਾਲ ਇਹ ਇਮਾਰਤ ਹੋ ਸਕਦੀ ਸੀਗੀ। ਤੇ ਖੈਰ ਆਪਾਂ ਇੱਧਰ ਮਸਜਿਦ ਆ, ਮਸਜਿਦ ਆ, ਆ ਮਸਜਿਦ ਆ, ਆਹ ਦੇਖਿਓ ਕਿਰਾ ਹਨਾ, ਕਮਾਲ ਹੀ ਆ, ਬਹੁਤ ਖੂਬਸੂਰਤ ਸੀ ਬਈ ਇਹ। ਤੇ ਉਸ ਜ਼ਮਾਨੇ ਦੀ ਵੀ ਬਣੀ ਹੋਈ ਆ ਇਬਾਦਤ ਗਾਹ, ਮਤਲਬ ਇੱਥੇ ਇਬਾਦਤ ਕਰਦੇ ਹੁੰਦੇ ਸੀਗੇ। ਤੇ ਮਹਿਰਾਬ ਬਣੇ ਹੋਏ ਆ, ਬਾਰੀਆਂ ਖਿੜਕੀਆਂ। ਆਹ ਤੇ ਕਾਫੀ ਲੰਮਾ ਸੀਗਾ ਇਹ, ਇੱਧਰੋਂ ਤੱਕ ਦੂਰ ਤੱਕ ਦਿਖਾ ਦੇ। ਇੱਧਰਲੇ ਪਾਸੇ ਦਰਖਤ ਦੇ ਵਿੱਚ ਦੀ ਆਹ ਇਮਲੀ ਦਾ ਦਰਖਤ, ਇਹਦੀ ਵੀ ਉਮਰ ਬਹੁਤ ਲੰਮੀ ਹੁੰਦੀ ਹੈ, ਇਹ ਵੀ ਪੁਰਾਣਾ ਰੁੱਖ ਹੀ ਆ ਬਾਈ, ਕਮਾਲ। ਉਹ ਦੇਖੋ ਉੱਧਰਲੇ ਪਾਸੋਂ ਦਿਖਾ ਦਿਓ, ਖੰਡਰ ਤੁਹਾਨੂੰ ਮੌਜੂਦ ਨਜ਼ਰ ਆ ਜਾਣਗੇ। ਇਹ ਚੀਜ਼ ਸੀ ਸਾਰੀ ਇਸ ਕਿਲ੍ਹੇ ਦੇ ਵਿੱਚ ਤੁਸੀਂ ਵੇਖੋਗੇ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।